ਢੱਕਣ ਲਿਆਈਏ ਆਪਾਂ ਸਾਨੇ ਕਿ ਢੱਕਣ ਲਿਆਉਣੇ।
ਤੇ ਕਾਹਦੇ, ਪਲਾਸਟਿਕ ਦੇ?
ਢੱਕਣ ਲਿਆ ਕੇ ਲੈ ਆਉਣੇ ਨਾ, ਢੱਕਣ ਹੈਗੇ ਸੈਣੀ ਸਾਹਿਬ?
ਇਹ ਅਖਬਾਰ ਨਾਲ ਢੱਕ ਦਿੰਦੇ।
ਮਤਲਬ ਆਪਾਂ ਢੱਕਣ ਵੀ ਰੱਖੀਏ, ਜਿੱਦਾਂ ਟੋਪੀਆਂ ਰੱਖੀ ਦੀਆਂ ਨਾ, ਢੱਕਿਆ ਕਰੋ ਨਾ ਇਹਨੂੰ, ਢੱਕੋ ਸੈਣੀ। ਲਾਇਸੈਂਸ ਕਦੋਂ ਐਕਸਪਾਇਰ ਹੋਇਆ?
ਫਿਰ ਮੈਨੂੰ ਵੀ ਹੋ ਹੀ ਗਿਆ ਮੈਨੂੰ ਲੱਗਦਾ ਚਾਰ ਪੰਜ ਮਹੀਨੇ।
ਚਾਰ ਪੰਜ ਮਹੀਨੇ। ਕੰਟੀਨ ਚਲਾਉਂਦੇ ਹੋ ਤਾਂ ਇਹ ਵੀ ਨਹੀਂ ਪਤਾ ਵੀ ਉਹ ਤੋਂ ਬਿਨਾਂ ਇੱਕ ਰੁਪਏ ਦਾ ਵੀ ਚੀਜ਼ ਵੇਚ ਸਕਦੇ ਤੁਸੀਂ?
ਨਹੀਂ, ਕਰਾਉਣਾ ਮੈਂ ਰਿਨਿਊ।
ਨਾ, ਕਿਹਨੇ ਕਰਾਉਣਾ?
ਮੈਂ ਹੀ ਕਰਾਉਂਗਾ।
ਲਾਇਸੈਂਸ ਲਾਇਸੈਂਸ ਬਣਾ, ਉਹ ਸੈਂਪਲ ਭਰੇ ਨੂੰ ਕਿੰਨਾ ਚਿਰ ਹੋ ਗਿਆ? ਸੈਂਪਲ ਪਹਿਲਾਂ ਵੀ ਲਿਆ ਸੀ ਇਹਨਾਂ ਦਾ ਦੁੱਧ ਦਾ, ਉਹ ਸੈਂਪਲ ਨਹੀਂ ਪਾਸ ਨਹੀਂ ਆਇਆ ਸੀਗਾ ਤੇ ਸੈਂਪਲ ਸਬ ਸਟੈਂਡਰਡ ਆਇਆ ਸੀ ਦੁੱਧ ਦਾ। ਤੇ ਅੱਜ ਵੀ ਜਿਹੜੀਆਂ ਕਮੀਆਂ ਪੇਸ਼ੀਆਂ ਦੇਖੀਆਂ, ਉਹਦੇ ਬਾਰੇ ਇਹਨਾਂ ਨੂੰ ਦੱਸਤਾ। ਰਿਟਨ ਇੰਪਰੂਵਮੈਂਟ ਨੋਟਿਸ ਦੇ ਚੱਲੇ ਆ ਵੀ ਆਹ ਜਿਹੜਾ ਦੁੱਧ ਦੇ ਕੰਟੇਨਰ ਆ, ਉਹਨਾਂ ਨੂੰ ਢੱਕਿਆ ਹੋਇਆ ਨਹੀਂ ਪਤੀਲਿਆਂ ਨੂੰ, ਕੋਈ ਫਲਾਈ ਕੈਚਰ ਨਹੀਂ, ਡਸਟਬਿਨ ਓਪਨ ਰੱਖੇ ਹੋਏ ਆ, ਕੋਈ ਢੱਕਣ ਨਹੀਂ ਉਹਨਾਂ ਤੇ ਹੈਗਾ।
ਬੱਲੇ ਉਹ ਧਾਕੜ ਅਫਸਰਾ, ਪੂਰੇ ਪੰਜਾਬੀਆਂ ਨੂੰ ਤੇਰੇ ਤੇ ਮਾਣ ਆ, ਕਿਉਂਕਿ ਅਜਿਹੇ ਅਫਸਰ ਘੱਟ ਹੀ ਪੈਦਾ ਹੁੰਦੇ ਨੇ। ਅਕਸਰ ਹੀ ਤੁਸੀਂ ਇਸ ਧਾਕੜ ਅਫਸਰ ਦੀਆਂ ਰੇਡਾਂ ਵਾਲੀਆਂ ਖਬਰਾਂ ਤਾਂ ਤੁਸੀਂ ਰੋਜ਼ ਹੀ ਦੇਖਦੇ ਹੋਵੋਗੇ, ਪਰ ਇਸ ਧਾਕੜ ਅਫਸਰ ਨੇ ਅੱਜ ਸਿਵਲ ਹਸਪਤਾਲ ਦੀ ਕੰਟੀਨ ਦੇ ਵਿੱਚ ਰੇਡ ਮਾਰੀ ਹੈ। ਤਾਂ ਜਦੋਂ ਰੇਡ ਮਾਰੀ ਤੇ ਚੈਕਿੰਗ ਕੀਤੀ ਤਾਂ ਦੇਖਿਆ ਕਿ ਕੰਟੀਨ ਵਾਲਿਆਂ ਦੇ ਕੋਲ ਤਾਂ ਕੋਈ ਵੀ ਫੂਡ ਲਾਇਸੈਂਸ ਨਹੀਂ ਹੈ ਤੇ ਖਾਣ ਪੀਣ ਵਾਲੀਆਂ ਚੀਜ਼ਾਂ ਵੀ ਇੱਦੇ ਨੰਗੀਆਂ ਪਈਆਂ ਸੀ ਤੇ ਦੁੱਧ ਵੀ ਇੱਦੇ ਨੰਗਾ ਪਿਆ ਸੀ। ਇਸ ਹਸਪਤਾਲ ਦੀ ਕੰਟੀਨ ਦੇ ਵਿੱਚ ਮਰੀਜ਼ ਠੀਕ ਹੋਣ ਦੀ ਬਜਾਏ ਇਸ ਕੰਟੀਨ ਤੋਂ ਜੇਕਰ ਕੁਝ ਖਾ ਵੀ ਲੈਣਗੇ ਤਾਂ ਲੱਗਦਾ ਹੈ ਕਿ ਹੋਰ ਬਿਮਾਰ ਹੋ ਜਾਣਗੇ, ਕਿਉਂਕਿ ਕੰਟੀਨ ਦਾ ਖਾਣਾ ਸਾਫ਼ ਸੁਥਰਾ ਨਹੀਂ ਸੀ। ਤੁਹਾਨੂੰ ਦੱਸਦੇ ਕਿ ਧਾਕੜ ਅਫਸਰ ਨੇ ਦੱਸਿਆ ਕਿ ਉਸ ਨੂੰ ਸ਼ਿਕਾਇਤਾਂ ਮਿਲੀਆਂ ਸੀ ਕਿ ਸਿਵਲ ਹਸਪਤਾਲ ਦੀ ਕੰਟੀਨ ਦੇ ਵਿੱਚ ਬੜੀ ਗੰਦਗੀ ਹੈ ਤੇ ਖਾਣਾ ਵੀ ਸਾਫ਼ ਸੁਥਰਾ ਨਹੀਂ ਹੈ। ਤਾਂ ਹੁਣ ਧਾਕੜ ਅਫਸਰ ਨੇ ਰੇਡ ਮਾਰ ਕੇ ਕੰਟੀਨ ਵਾਲਿਆਂ ਨੂੰ ਨੋਟਿਸ ਦੇ ਦਿੱਤਾ ਹੈ ਤੇ ਕਿਹਾ ਕਿ ਜੇਕਰ ਅਗਲੀ ਵਾਰ ਸਭ ਕੁਝ ਨਾ ਠੀਕ ਕੀਤਾ ਤਾਂ ਤੇਰੀ ਕੰਟੀਨ ਸੀਲ ਕਰ ਦਿੱਤੀ ਜਾਵੇਗੀ।
ਸੈਂਪਲ ਪਹਿਲਾਂ ਵੀ ਲਿਆ ਸੀ ਇਹਨਾਂ ਦਾ ਦੁੱਧ ਦਾ, ਉਹ ਸੈਂਪਲ ਨਹੀਂ ਪਾਸ ਨਹੀਂ ਆਇਆ ਸੀਗਾ ਤੇ ਸੈਂਪਲ ਸਬ ਸਟੈਂਡਰਡ ਆਇਆ ਸੀ ਦੁੱਧ ਦਾ। ਤੇ ਅੱਜ ਵੀ ਜਿਹੜੀਆਂ ਕਮੀਆਂ ਪੇਸ਼ੀਆਂ ਦੇਖੀਆਂ, ਉਹਦੇ ਬਾਰੇ ਇਹਨਾਂ ਨੂੰ ਦੱਸਤਾ। ਰਿਟਨ ਇੰਪਰੂਵਮੈਂਟ ਨੋਟਿਸ ਦੇ ਚੱਲੇ ਆ ਵੀ ਆਹ ਜਿਹੜਾ ਦੁੱਧ ਦੇ ਕੰਟੇਨਰ ਆ, ਉਹਨਾਂ ਨੂੰ ਢੱਕਿਆ ਹੋਇਆ ਨਹੀਂ ਪਤੀਲਿਆਂ ਨੂੰ, ਕੋਈ ਫਲਾਈ ਕੈਚਰ ਨਹੀਂ, ਡਸਟਬਿਨ ਓਪਨ ਰੱਖੇ ਹੋਏ ਆ, ਕੋਈ ਢੱਕਣ ਨਹੀਂ ਉਹਨਾਂ ਤੇ ਹੈਗਾ। ਤੇ ਜਿਹੜਾ ਲਾਇਸੈਂਸ, ਜਿਹੜਾ ਮੁੱਢਲੀ ਚੀਜ਼ ਆ, ਡਾਕੂਮੈਂਟ ਆ, ਉਹ ਲ- ਅਹ ਪਹਿਲਾਂ ਤਾਂ ਇਹਨੇ ਰਜਿਸਟ੍ਰੇਸ਼ਨ ਲੈ ਕੇ ਰੱਖਿਆ ਹੋਇਆ ਸੈਣੀ ਸਾਹਿਬ ਨੇ, ਤੇ ਇਹ ਰਜਿਸਟ੍ਰੇਸ਼ਨ ਨਹੀਂ ਹੈਗਾ। ਅਹ ਚਾਹੀਦਾ ਇਹਨਾਂ ਨੂੰ ਲਾਇਸੈਂਸ ਲੈਣਾ ਚਾਹੀਦਾ। ਇਹਨੂੰ ਐਕਸਪਾਇਰ ਹੋ ਗਈ ਚਾਰ ਪੰਜ ਮਹੀਨੇ ਹੋ ਗਏ ਆ। ਤਾਂ ਇਹ ਤਾਂ ਬਹੁਤ ਜ਼ਰੂਰੀ ਹੈ, ਐਫ ਐਸ ਐਸ ਆਈ ਦਾ ਲਾਇਸੈਂਸ ਲੈਣਾ ਬਹੁਤ ਜ਼ਰੂਰੀ ਹੈ, ਕਿਉਂਕਿ ਸੇਲ ਠੀਕ ਹੈ ਔਰ ਇੱਥੇ ਮੂੰਗਫਲੀ ਦੀ ਰੇਹੜੀ ਵਾਲੀ ਰਜਿਸਟ੍ਰੇਸ਼ਨ ਨਹੀਂ ਲੈ- ਰੱਖਣੀ ਇਹਨਾਂ ਨੇ, ਜਿਹੜੀ ਛੋਟੀ ਤੋਂ ਛੋਟੀ ਹੁੰਦੀ ਉਹ ਲਈ ਹੋਈ ਹੈ। ਇਹਨਾਂ ਨੂੰ ਕਹਿ ਚੱਲੇ ਆ, ਕੁੱਲ ਮਿਲਾ ਕੇ ਮਿਸ਼ਨ ਤੰਦਰੁਸਤ ਪੰਜਾਬ ਲਾਗੂ ਕਰਨਾ। ਹਾਂ, ਇਹ ਜ਼ਰੂਰ ਹੈ ਕਿ ਕਈ ਚੀਜ਼ਾਂ ਨੂੰ ਸੀਰੀਅਸਲੀ ਨਹੀਂ ਲੈਂਦੇ ਹੈਗੇ। ਅਸੀਂ ਕਹਿ ਜਾਈਦਾ, ਆਦਤ ਬਣ ਗਈ ਆ ਨਾ ਥੋੜੀਆਂ, ਆਦਤ ਬਿਰਤੀ ਉਦਾਂ ਦੀ ਬਣ ਗਈ ਆ ਵੀ ਵੀ ਨਹੀਂ ਉਦਾਂ ਠੀਕ ਕਰਨਾ, ਜੇ ਇੱਕ ਵਾਰੀ ਆਰਾਮ ਨਾਲ ਪਿਆਰ ਨਾਲ ਕਹੀ ਜਾਓ।
ਸਰ, ਇੱਥੇ ਸਿਵਲ ਹਸਪਤਾਲ ਦੀ ਕੰਟੀਨ ਆ, ਜਿੱਦਾਂ ਇੱਥੇ ਟੋਪੀਆਂ ਆ, ਦਸਤਾਨੇ ਆ, ਜਦੋਂ ਕੋਈ ਲੋਕ ਆਉਂਦੇ ਇੱਥੇ, ਮਰੀਜ਼ ਆਉਂਦੇ ਆ, ਪੇਸ਼ੈਂਟ ਆਉਂਦੇ ਆ, ਉਹਦੇ ਨਾਲ ਸਾਫ਼ ਸਫਾਈ ਦਾ ਜ਼ਿਆਦਾ ਧਿਆਨ ਨਹੀਂ ਰੱਖਣਾ ਚਾਹੀਦਾ ਇੱਥੇ ਕੁਛ?
ਬਹੁਤ ਜ਼ਿਆਦਾ ਰੱਖਣਾ ਚਾਹੀਦਾ। ਡਾਕਟਰ ਮਨਮੋਹਨ ਸਿੰਘ ਸਾਡੇ ਐਸਐਮਓ, ਸੀਨੀਅਰ ਮੈਡੀਕਲ ਅਫਸਰ ਵੀ ਅੱਜ ਆਏ ਆ। ਇਹ ਸਾਡੀ ਜੁਆਇੰਟ ਇਨਸਪੈਕਸ਼ਨ ਆ ਇਕੱਠਿਆਂ ਦੀ।
ਡਾਕਟਰ ਸਾਹਿਬ ਦਾ ਵੀ ਬਕਾਇਦਾ ਨਾਲ ਲਿਆ ਸੀ ਤੇ ਸਹਿਯੋਗ ਆ ਸਾਨੂੰ ਇਹਨਾਂ ਦਾ ਵੈਸੇ ਵੀ। ਔਰ ਹਸਪੀਟਲ ਦੇ ਵਿੱਚ ਤਾਂ ਵੈਸੇ ਹੀ ਮਰੀਜ਼ਾਂ ਨੂੰ ਸਾਨੂੰ ਕੋਈ ਵੀ ਚੀਜ਼ ਆ, ਕੋਈ ਵੀ, ਵੈਸੇ ਹੀ ਸਭ ਨੂੰ ਫੂਡ ਸੇਫਟੀ ਦਾ ਤਾਂ ਇਕੁਅਲੀ ਹੈਗਾ, ਪਰ ਮੇਰਾ ਖਿਆਲ ਹਸਪਤਾਲ ਦੀ ਜਿਹੜੀ ਆ ਕੰਟੀਨ ਆ, ਉਹਦਾ ਤਾਂ ਮਿਆਰ ਬਹੁਤ ਉੱਚਾ ਹੋਣਾ ਚਾਹੀਦਾ। ਤੇ ਪਹਿਲਾਂ ਵੀ ਹਾਲਾਂਕਿ ਕਹਿ ਕੇ ਜਾ ਚੁੱਕੇ ਆ। ਸੈਣੀ ਸਾਹਿਬ, ਤੁਸੀਂ ਘੱਟ ਧਿਆਨ ਦਿੰਦੇ ਆ ਵੈਸੇ, ਥੋੜਾ ਇਹਦੇ ਵੱਲ ਦਿਓ। ਸੋ ਆਹ ਨੋਟਿਸ ਦੇ ਚੱਲੇ ਇਹਨਾਂ ਨੂੰ, ਆ ਇੰਪਰੂਵਮੈਂਟ ਨੋਟਿਸ ਜਿਹੜੀਆਂ ਇਹ ਚ ਪੂਰੇ ਦਸਤਾ ਦੋ ਹਫ਼ਤਿਆਂ ਦਾ ਟਾਈਮ ਦਿੱਤਾ ਲਾਇਸੈਂਸ ਬਣਾਉਣ ਵਾਸਤੇ, ਤੇ ਜਿਹੜੇ ਦਸਤਾਨੇ, ਗਲਵਜ਼, ਟੋਪੀਆਂ ਨਹੀਂ ਪਾਈਆਂ ਹੋਈਆਂ, ਜਿਹੜੀ ਸਾਫ਼ ਸਫਾਈ ਦਾ ਡਸਟਬਿਨ ਦੇ ਢੱਕਣ, ਉਹਦੇ ਲਈ ਦੋ ਹਫ਼ਤੇ ਨਹੀਂ ਹੈਗੇ। ਉਹਦੇ ਲਈ ਤਾਂ ਇਹਨਾਂ ਨੂੰ ਹੁਣੇ ਹੀ ਕਹਤਾ, ਸ਼ਾਮ ਤੱਕ, ਸ਼ਾਮ ਨੂੰ ਠੀਕ ਹੋ ਜਾਣੇ ਚਾਹੀਦੇ। ਉਹਦੇ ਲਈ ਕਦੇ ਕਦੇ ਦੋ ਹਫ਼ਤੇ ਲੈਣੇ ਆ। ਸੋ ਸੈਣੀ ਸਾਹਿਬ ਤਾਂ ਬੰਦੇ ਖਰੇ ਆ, ਪਰ ਮੰਨਦੇ ਘੱਟ ਆ ਗੱਲ ਸਾਡੀ। ਤੇ ਹੁਣ ਆਸ ਲਾਉਨੇ ਆ ਵੀ ਸ਼ਾਇਦ ਰਿਟਨ ਦਿੱਤਾ, ਸ਼ਾਇਦ ਗੱਲ ਮੰਨ ਜਾਣ। ਤੇ ਫੂਡ ਸੇਫਟੀ ਕੁੱਲ ਮਿਲਾ ਕੇ ਮਿਸ਼ਨ ਤੰਦਰੁਸਤ ਪੰਜਾਬ ਵੱਲ ਨੂੰ ਹੀ ਤੁਰਨਾ ਆਪਾਂ। ਤੇ ਮਰੀਜ਼ ਜਿਹੜੇ ਕਾਫੀ ਹੋਰ ਵੀ ਸਾਰੇ, ਮੇਰਾ ਖਿਆਲ ਹੈ ਡਾਕਟਰ, ਸਟਾਫ ਸਾਰੇ ਆਉਂਦੇ ਇੱਥੇ, ਤੇ ਕੰਪਲੇਂਟਸ ਵੀ ਮਿਲਦੀਆਂ ਰਹਿੰਦੀਆਂ, ਗਾਹੇ ਬਗਾਹੇ ਸਾਨੂੰ ਕੰਪਲੇਂਟ, ਸ਼ਿਕਾਇਤਾਂ ਵੀ ਮਿਲਦੀਆਂ ਰਹਿੰਦੀਆਂ ਕਿ ਕੰਟੀਨ ਦਾ ਸਟੈਂਡਰਡ ਨਹੀਂ ਹੈਗਾ, ਸਫਾਈ ਨਹੀਂ ਹੈਗੀ। ਹੁਣ ਜੇ ਕੋਈ ਢੱਕਣ ਦੇਖ ਕੇ ਜਾਵੇ ਦੁੱਧ ਦੇ ਤਾਂ ਕਹੂਗਾ ਹੀ ਨਾ ਬੰਦਾ ਵਿਚਾਰਾ ਤੇ ਦੁੱਧ ਹੀ ਨਹੀਂ ਢੱਕਿਆ ਹੋਇਆ। ਸੋ ਹੈਰਾਨੀ ਦੀ ਗੱਲ ਆ, ਢੱਕਣ ਹੈ ਵੀ ਨਹੀਂ ਇਹਨਾਂ ਕੋਲ।
ਠੀਕ।
ਮਤਲਬ ਇੱਕ ਤਾਂ ਹੁੰਦਾ ਨਾ ਢੱਕਣ ਹੈਗੇ ਆ ਤਾਂ ਦਿੱਤੇ ਨਹੀਂ ਸੀ, ਹੈ ਹੀ ਨਹੀਂ। ਸੋ ਅੱਗੇ ਤੋਂ ਠੀਕ ਕਰਨਗੇ ਇਹ ਸੈਣੀ ਸਾਹਿਬ, ਚੰਗੇ ਬੰਦੇ ਆ, ਠੀਕ ਕਰਨਗੇ। ਆਸ ਲਾਉਨੇ ਇਹਨਾਂ ਤੇ ਵੀ ਠੀਕ ਕਰਨਗੇ।
ਠੀਕ। ਡਾਕਟਰ ਸਾਹਿਬ, ਤੁਸੀਂ ਇੱਥੇ ਦੇ ਐਸਐਮਓ, ਅੱਜ ਕੰਟੀਨ ਦੀ ਚੈਕਿੰਗ ਕੀਤੀ ਹੈ ਤੁਸੀਂ, ਜੁਆਇੰਟ ਚੈਕਿੰਗ ਕੀਤੀ ਡੀਐਚਓ ਸਾਹਿਬ ਦੇ ਨਾਲ, ਕੁਝ ਕਾਫੀ ਖਾਮੀਆਂ ਪਾਈਆਂ ਗਈਆਂ, ਕੀ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਜ਼ਿਆਦਾ ਡਾਕਟਰ ਸਾਰੇ ਇੱਥੇ ਡੇਲੀ ਆਉਂਦੇ ਚਾਹ ਪੀਣ।
ਉਹ ਥੋੜਾ ਜਿਹੜਾ ਅ, ਸਾਡਾ ਜੋ ਡੀਐਚਓ ਸਾਹਿਬ ਨੇ ਸਾਡੇ ਦੇਖ ਰੇਖ 'ਚ ਲਿਆਂਦਾ ਹੈਗਾ, ਉਹ ਅਸੀਂ ਅ, ਬਸ ਥੋੜੇ ਦਿਨਾਂ 'ਚ ਹੀ ਸਾਰਾ ਇੰਪਰੂਵ ਕਰ ਦੇਣਾ। ਜਿਹੜੀਆਂ ਕੁਝ ਕਮੀਆਂ ਨੇ, ਕੁਝ ਢੱਕਣ ਦਾ ਜਾਂ ਜਿਹੜੀਆਂ ਪ੍ਰੋਪਰ ਉਹਨੂੰ ਰੱਖਣ ਦਾ ਜੋ ਹੈਗਾ, ਉਹ ਸਾਰਾ ਅਸੀਂ ਥੋੜੇ ਦਿਨਾਂ ਵਿੱਚ ਠੀਕ ਕਰ ਦੇਣਾ। ਲਾਇਸੈਂਸ ਵਗੈਰਾ, ਜਿਹੜੀਆਂ ਲੀਗਲ ਜੋ ਵੀ ਡਾਕੂਮੈਂਟ ਹੈਗੇ ਆ, ਉਹ ਅਸੀਂ ਕਰਾ ਦੇਣੇ ਆ। ਅਸੀਂ ਤਾਂ ਖੁਦ ਚਾਹੁੰਦੇ ਆ ਕਿ ਅ, ਸਾਡੇ ਨਾਲ ਜਦੋਂ ਅ, ਤੁਹਾਡੇ ਵੱਲੋਂ, ਡੀਐਚਓ ਸਾਹਿਬ ਵੱਲੋਂ ਆ ਕੇ ਸਾਰੀ ਚੈਕਿੰਗ ਹੁੰਦੀ ਆ, ਉਹ 'ਚ ਕਈ ਬਹੁਤ ਸਾਰੀਆਂ ਟੈਕਨੀਕਲ ਗੱਲਾਂ ਹੁੰਦੀਆਂ ਜਿਹੜੀਆਂ ਸਾਡੇ ਵੀ ਦੇਖ ਰੇਖ 'ਚ ਨਹੀਂ ਹੁੰਦੀਆਂ, ਪਰ ਅਸੀਂ ਜੋ ਵੀ ਤੁਹਾਡੇ ਵੱਲੋਂ, ਸਰਕਾਰ ਵੱਲੋਂ ਹਦਾਇਤਾਂ ਨੇ, ਇਹਨੂੰ ਬੜੇ ਵਧੀਆ ਤਰੀਕੇ ਨਾਲ ਕਰਦੇ ਹਾਂ।